ਤੁਹਾਨੂੰ ਅੱਜ ਇੱਕ ਐਸੇ ਗੁਰਸਿੱਖ ਭਾਈ ਕੋਲ ਲੈ ਕੇ ਚੱਲਾਂਗੇ ਜਿਹੜੇ ਕਿ ਚਾਂਪ ਬਲਕਿ ਬਹੁਤ ਪਿਓਰਿਟੀ ਨਾਲ ਬਣਾ ਰਹੇ ਨੇ, ਸਾਫ਼ ਸਫਾਈ ਨਾਲ ਬਣਾ ਰਹੇ ਨੇ, ਰਹਿਤ ਮਰਿਆਦਾ ਦੇ ਵਿੱਚ ਰਹਿ ਕੇ ਬਣਾ ਰਹੇ ਨੇ।
ਖਾਸੀਅਤ ਤਾਂ ਇਹ ਆ ਜੀ ਕਿ ਇੱਕ ਤਾਂ ਅਸੀਂ nihang singh ਆ ਜੀ, ਉੱਤੋਂ ਜਿਹੜਾ ਆਪਣਾ ਪਹਿਰਾ ਵਾ ਉਹ ਸਾਰਾ ਸ਼ੁੱਧਤਾ, ਪੂਰੀ ਸੁੱਚਮਤਾ ਦਾ ਪਹਿਰਾ ਵਾ ਜੀ।
ਬਿਲਕੁਲ ਜੀ।
ਅੰਮ੍ਰਿਤਧਾਰੀ ਸਿੰਘਾਂ ਲਈ ਇਹ ਸਭ ਤੋਂ ਵਧੀਆ ਚੀਜ਼ ਆ ਕਿ ਆਪਣੇ ਕੋਲ ਹਰ ਬੰਦਾ ਛਕ ਸਕਦਾ ਤੇ ਉਹ ਖਾ ਕੇ ਬੰਦਾ ਇੱਕ ਵਾਰੀ ਜ਼ਰੂਰ ਦੁਬਾਰਾ ਆਊਗਾ ਸਾਡੇ ਕੋਲ। ਹਾਂਜੀ, ਕਿਉਂਕਿ ਸਾਡੇ ਕੋਲ ਟੇਸਟ ਵੀ ਆ, ਵੈਰਾਈਟੀ ਵੀ ਆ ਤੇ ਸਭ ਤੋਂ ਵੱਡੀ ਗੱਲ ਆ ਹਾਈਜੀਨਿਕ। ਆਪਣੇ ਕੋਲੇ ਸਪੈਸ਼ਲ ਹੈਗੀ ਜੀ ਸਾਡੀ ਖਾਲਸਾ ਸਪੈਸ਼ਲ ਚਾਂਪ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਸਿਟੀ ਹੈਡਲਾਈਨਸ ਤੇ ਮੈਂ ਅੰਬਰਵੀਰ। ਜੇਕਰ ਤੁਸੀਂ ਵੀ ਖਾਣਾ ਚਾਹੁੰਦੇ ਹੋ ਵਧੀਆ ਚਾਂਪ ਤਾਂ ਵੀਡੀਓ ਨਾਲ ਜੁੜੇ ਰਹੋ। ਤੁਹਾਨੂੰ ਅੱਜ ਇੱਕ ਐਸੇ ਗੁਰਸਿੱਖ ਭਾਈ ਕੋਲ ਲੈ ਕੇ ਚੱਲਾਂਗੇ ਜਿਹੜੇ ਕਿ ਚਾਂਪ ਬਲਕਿ ਬਹੁਤ ਪਿਓਰਿਟੀ ਨਾਲ ਬਣਾ ਰਹੇ ਨੇ, ਸਾਫ਼ ਸਫਾਈ ਨਾਲ ਬਣਾ ਰਹੇ ਨੇ, ਰਹਿਤ ਮਰਿਆਦਾ ਦੇ ਵਿੱਚ ਰਹਿ ਕੇ ਬਣਾ ਰਹੇ ਨੇ। ਆਓ ਚੱਲਦੇ ਹਾਂ, ਗੱਲਬਾਤ ਕਰਦੇ ਹਾਂ, ਪੁੱਛਦੇ ਹਾਂ ਵੀ ਕਿੱਥੋਂ ਆਈਡੀਆ ਆਇਆ ਚਾਂਪ ਬਣਾਉਣ ਦਾ ਤੇ ਮੇਕਿੰਗ ਦਿਖਾਉਂਦੇ ਹਾਂ ਤੁਹਾਨੂੰ। ਆਓ ਆ ਜਾਓ। ਤਾਂ ਸਾਡੇ ਨਾਲ ਬਾਈ ਜੀ ਮੌਜੂਦ ਨੇ, ਗੱਲਬਾਤ ਕਰਦੇ ਹਾਂ, ਪੁੱਛਦੇ ਹਾਂ। ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਚੜ੍ਹਦੀ ਕਲਾ ਜੀ।
ਬਾਈ, ਬਹੁਤ ਬਹੁਤ ਸ਼ੁਕਰੀਆ ਸਾਨੂੰ ਟਾਈਮ ਦਿੱਤਾ ਪਹਿਲਾਂ ਤੇ।
ਵਾਹਿਗੁਰੂ ਸਤਿਨਾਮ
ਤੇ ਆਪਾਂ ਗੱਲ ਕਰ ਰਹੇ ਹਾਂ ਤੁਹਾਡੀ ਕਾਰਟ ਦੀ।
ਜੀ।
ਤੁਸੀਂ ਗੁਰਸਿੱਖ ਹੁੰਦੇ ਹੋਏ ਕੰਮ ਸ਼ੁਰੂ ਕੀਤਾ ਨਵਾਂ ਚਾਂਪਾਂ ਦਾ, ਆਈਡੀਆ ਕਿੱਥੋਂ ਆਇਆ ਚਾਂਪਾਂ ਦਾ ਕੰਮ ਕਰਨ ਦਾ?
ਜੀ ਜੀ ਮਹਾਰਾਜ। ਆਈਡੀਆ ਇੱਦਾਂ ਸੀਗਾ ਜੀ ਕਿ ਹੁਣ ਆਪਾਂ ਦੇਖਦੇ ਹੀ ਹਾਂ ਸਾਰੇ ਕਿਤੇ, ਹੁਣ ਜਿਹੜੇ ਆ ਪ੍ਰਵਾਸੀ ਆਪਣੇ ਵੀਰ ਨੇ ਸਾਰੇ ਕਿਤੇ ਇਹੀ ਲਾ ਰਹੇ ਮੋਰਚਾ, ਤੇ ਆਪਣੇ ਜਿਹੜੇ ਗੁਰਸਿੱਖ ਭਰਾ ਨੇ ਉਹ ਨਹੀਂ ਛਕਦੇ ਕਈ ਇਹਨਾਂ ਤੋਂ।
ਹੂੰ ਬਿਲਕੁਲ ਜੀ। ਹੂੰ
ਆਪਾਂ ਸਿਰਫ ਉਹਨਾਂ ਲਈ ਇਹ ਚੀਜ਼ ਆਪਾਂ ਤਿਆਰ ਕੀਤੀ ਆ ਕਿ ਹਰ ਚੀਜ਼ ਇੱਕ ਪੂਰੀ ਸੁੱਚਮਤਾ ਦੇ ਨਾਲ, ਕਿ ਅੰਮ੍ਰਿਤਧਾਰੀ ਸਿੰਘ, ਵਿਵੇਕੀ ਸਿੰਘ ਜਾਂ ਹੋਰ ਜਿਹੜੇ ਬੰਦੇ ਜਿਹੜੇ ਨਹੀਂ ਛਕਦੇ ਬਾਹਰ ਕਿਸੇ ਤੋਂ, ਉਹ ਇੱਥੇ ਆ ਕੇ ਆਪਣੇ ਕੋਲ ਖਾ ਸਕਦੇ ਆ। ਨਾਲੇ ਆਪਣੇ ਕੋਲ ਹਰ ਚੀਜ਼ ਅਸੀਂ ਆਪ ਤਿਆਰ ਕਰਦੇ ਹਾਂ ਜੀ। ਇੱਥੇ ਜਿਹੜੀ ਚਾਂਪ ਆ ਉਹ ਵੀ ਸਾਡਾ ਇੱਕ ਗੁਰਸਿੱਖ ਵੀਰ ਆ, ਉਹ ਤਿਆਰ ਕਰਦਾ। ਬਾਕੀ ਏ ਟੂ ਜ਼ੈਡ ਤੋਂ ਲੈ ਕੇ ਚੀਜ਼ ਅਸੀਂ ਆਪ ਤਿਆਰ ਕਰਦੇ ਹਾਂ ਜੀ।
ਜਿਹੜੀ ਜਿਹੜੀ ਤੁਸੀਂ ਚਾਂਪ ਦੀ ਗੱਲ ਕਰ ਰਹੇ ਹੋ ਕਿ ਜਿਹੜਾ ਤੁਹਾਨੂੰ ਇਹ ਗੁਰਸਿੱਖ ਭਾਈ ਆਪ ਤਿਆਰ ਕਰਦਾ, ਤੁਹਾਨੂੰ ਬੰਦਾ ਲੱਭਿਆ ਕਿੱਦਾਂ?
ਜੀ ਜੀ।
ਪਹਿਲਾਂ ਮੈਂ ਇਹ ਦੱਸੋ ਕਿ ਹੂੰ
ਬੰਦਾ ਇਹੀ ਸਾਰੀ ਗੱਲ ਨਾ ਜੀ ਇਹ ਰਲ ਮਿਲ ਕੇ ਹੀ ਹੋਈ ਆ। ਤੇ ਜਿਵੇਂ ਉਹਨਾਂ ਦਾ ਵੀ ਇਹੀ ਆਈਡੀਆ ਸੀ ਕਿ ਆਪਣੇ ਕੋਈ ਹੈ ਨਹੀਂ ਜਿਹੜਾ ਗੁਰਸਿੱਖ ਕੋਈ ਇੱਦਾਂ ਦਾ ਬਣਾਉਂਦਾ ਹੋਵੇ ਨਾ ਫਾਸਟ ਫੂਡ ਵਗੈਰਾ।
ਅੱਛਾ ਜੀ, ਬਣਾਉਂਦਾ ਹੋਵੇ ਚੀਜ਼ਾਂ। ਹਾਂਜੀ।
ਚਲੋ ਫਾਸਟ ਫੂਡ ਦੀ ਲਾਈਨ 'ਚ ਤਾਂ ਆ ਗਏ ਨੇ, ਪਰ ਇੱਧਰ ਚਾਂਪ ਵਾਲੇ ਪਾਸੇ, ਤੰਦੂਰੀ ਵਾਲੇ ਪਾਸੇ ਬੰਦੇ ਘੱਟ ਸੀਗੇ, ਤੇ ਉਹ ਫਿਰ ਉਹਨਾਂ ਨੇ ਆਪਾਂ ਨੂੰ ਉਹਨਾਂ ਨੇ ਮੋਟੀਵੇਟ ਕੀਤਾ ਕਿ ਤੁਸੀਂ ਕਰੋ, ਕੋਈ ਗੱਲ ਨਹੀਂ।
ਹੂੰ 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 ਚਾਂਪ ਵਾਲਾ ਕੰਮ ਕਰੋ।
ਹਾਂਜੀ ਹਾਂਜੀ, ਬਸ ਮਹਾਰਾਜ ਦੀ, ਬਾਬਾ ਦੀਪ ਸਿੰਘ ਜੀ ਦੀ ਕਿਰਪਾ ਤੇ ਕਰ ਰਹੇ ਹਾਂ ਜੀ ਆਪਾਂ ਮੋਰਚਾ।
ਤੇ ਆਪਣੇ ਕੋਲ ਕਿਹੜੀ ਕਿਹੜੀ ਵੈਰਾਈਟੀ ਜਿਹੜੀ ਚਾਂਪ ਦੀ ਅਵੇਲੇਬਲ ਹੈਗੀ ਇੱਥੇ?
ਹਾਂਜੀ, ਆਪਣੇ ਕੋ ਆਪਣੇ ਕੋਲ ਤੰਦੂਰੀ ਮੋਮੋਸ ਤੋਂ ਲੈ ਕੇ, ਚਾਂਪਾਂ ਤੋਂ ਲੈ ਕੇ, ਪਨੀਰ ਟਿੱਕਾ, ਮਸ਼ਰੂਮ ਟਿੱਕਾ, ਮਸਾਲਾ ਚਾਂਪ, ਮਲਾਈ ਚਾਂਪ, ਰੈੱਡ ਚਿੱਲੀ ਚਾਂਪ, ਜਿੰਜਰ ਗਾਰਲਿਕ, ਮਤਲਬ ਹਰ ਤਰ੍ਹਾਂ ਦਾ ਤੁਹਾਨੂੰ ਫਲੇਵਰ ਮਿਲ ਜੂਗਾ।
ਯਾਨੀ ਕਿ ਹਰੇਕ ਤਰ੍ਹਾਂ ਦਾ ਚਾਂਪ ਦੀ ਇੱਕ ਵਾਰ ਨਾ ਵੈਰਾਈਟੀ ਗਿਣਾਓ ਉਂਗਲਾਂ ਦੇ।
ਹਾਂਜੀ ਹਾਂਜੀ, ਚੜ੍ਹਦੀ ਕਲਾ।
ਮੈਂ ਸੁਣਿਆ ਵੀ ਇੱਥੇ ਉਂਗਲਾਂ ਤੇ ਗਿਣਨੀਆਂ ਚੀਜ਼ਾਂ ਔਖੀਆਂ ਹੋ ਜਾਂਦੀਆਂ ਨੇ, ਐਨੀ ਵੈਰਾਈਟੀ ਇਕੱਠੀ ਕੀਤੀ ਆਪਾਂ ਇਸ ਕਾਰਟ ਦੇ ਉੱਤੇ, ਉਹ ਦੱਸੋ।
ਹਾਂਜੀ ਹਾਂਜੀ ਹਾਂਜੀ, ਸੱਤ ਸੱਤ। ਹਾਂਜੀ, ਆਪਣੇ ਕੋਲ ਜੀ ਮਸਾਲਾ ਚਾਂਪ, ਮਲਾਈ ਚਾਂਪ, ਮਸਾਲਾ ਮਲਾਈ ਚਾਂਪ, ਤੇ ਆਪਣੇ ਕੋਲ red chilli chaap, ginger garlic chaap, ਜਿਵੇਂ ਹੋਰ ਤੁਹਾਨੂੰ ਮੈਂ ਆਹ ਦਿਖਾ ਦਿੰਦਾ ਸਾਰੀਆਂ, ਜਿਵੇਂ ਮੇਰੇ ਕੋਲ, ਮੈਨੂੰ ਆਪ ਨਹੀਂ ਭੁੱਲ ਰਿਹਾ ਮੈਂ, ਇੰਨੀਆਂ ਜ਼ਿਆਦਾ ਆਪਣੇ ਕੋਲ ਵੈਰਾਈਟੀ ਹੈਗੀਆਂ ਨੇ।
ਯਾਨੀ ਕਿ ਇੰਨੀਆਂ ਵੈਰਾਈਟੀਆਂ ਨੇ ਵੀ। ਤੇ ਕੋਈ ਮਤਲਬ ਖਾਸ ਗੱਲ ਦੱਸੋ ਵੀ ਬਾਕੀ ਜਿਹੜੇ ਲੋਕ ਨੇ ਮਾਰਕੀਟ 'ਚ ਹੋਰ ਵੀ ਬਹੁਤ ਚਾਂਪਾਂ ਲੱਗ ਰਹੀਆਂ, ਤੁਹਾਨੂੰ ਵੀ ਪਤਾ ਹੈ ਨਾ, ਕੀ ਖਾਸੀਅਤ ਹੈ ਜੀ ਕਿ ਲੋਕ ਤੁਹਾਡੇ ਕੋਲ ਆਉਣ ਚਾਂਪ ਖਾਣ ਵਾਸਤੇ?
ਜੀ ਜੀ, ਸੱਤ ਵਜੇ। ਹਾਂਜੀ ਹਾਂਜੀ। ਖਾਸੀਅਤ ਤਾਂ ਇਹ ਆ ਜੀ ਕਿ ਇੱਕ ਤਾਂ ਅਸੀਂ nihang singh ਆ ਜੀ, ਉੱਤੋਂ ਜਿਹੜਾ ਆਪਣਾ ਪਹਿਰਾ ਵਾ ਉਹ ਸਾਰਾ ਸ਼ੁੱਧਤਾ, ਪੂਰੀ ਸੁੱਚਮਤਾ ਦਾ ਪਹਿਰਾ ਵਾ ਜੀ।
ਬਿਲਕੁਲ ਜੀ।
ਹਰ ਇੱਕ ਚੀਜ਼ ਅਸੀਂ ਆਪ ਤਿਆਰ ਕਰਦੇ ਹਾਂ। ਮਤਲਬ ਅੰਮ੍ਰਿਤਧਾਰੀ ਸਿੰਘਾਂ ਲਈ ਇਹ ਸਭ ਤੋਂ ਵਧੀਆ ਚੀਜ਼ ਆ ਕਿ ਆਪਣੇ ਕੋਲ ਹਰ ਬੰਦਾ ਛਕ ਸਕਦਾ ਤੇ ਉਹ ਖਾ ਕੇ ਬੰਦਾ ਇੱਕ ਵਾਰੀ ਜ਼ਰੂਰ ਦੁਬਾਰਾ ਆਊਗਾ ਸਾਡੇ ਕੋਲ। ਹਾਂਜੀ, ਕਿਉਂਕਿ ਸਾਡੇ ਕੋਲ ਟੇਸਟ ਵੀ ਆ, ਵੈਰਾਈਟੀ ਵੀ ਆ ਤੇ ਸਭ ਤੋਂ ਵੱਡੀ ਗੱਲ ਆ ਹਾਈਜੀਨਿਕ ਆ।
ਤੇ ਇੱਕ ਨਾ ਦੁਕਾਨ ਦੀ ਜਾਂ ਕਹਿ ਲਓ ਕਾਰਟ ਦੀ ਇੱਕ ਉਹ ਗੱਲ ਹੁੰਦੀ ਵੀ ਬਹੁਤ ਫੇਮਸ ਚੀਜ਼ ਹੁੰਦੀ ਹੈ, ਜਿਹਨੂੰ ਕਹਿ ਲਓ ਵੀ ਸਪੈਸ਼ਲ ਆਈਟਮ ਹੁੰਦੀ ਹੈ, ਆਪਣੇ ਕੋਲ ਕੀ ਆਈਟਮ ਆ ਵਾਲੀ?
ਜੀ ਜੀ। ਆਪਣੇ ਕੋਲੇ ਸਪੈਸ਼ਲ ਹੈਗੀ ਜੀ ਸਾਡੀ ਖਾਲਸਾ ਸਪੈਸ਼ਲ ਚਾਂਪ, ਉਹ ਇੱਕ ਵਾਰੀ ਜ਼ਰੂਰ ਖਾ ਕੇ ਤੁਸੀਂ ਵੀ ਟਰਾਈ ਕਰਿਓ ਤੇ ਦੱਸਿਓ ਫਿਰ ਕਿੱਦਾਂ ਦੀ ਲੱਗੀ ਤੁਹਾਨੂੰ।
ਅੱਛਾ ਜੀ, ਤੇ ਫਿਰ ਆਪਾਂ ਉਹੀ ਮੇਕਿੰਗ ਦਿਖਾਉਂਦੇ ਹਾਂ, ਆਪਣੀ ਆਡੀਅੰਸ ਨੂੰ ਵੀ ਦਿਖਾਉਂਦੇ ਹਾਂ ਵੀ ਕਿੰਨੀ ਆਪਾਂ ਸਾਫ ਸਫਾਈ ਨਾਲ ਵੀ ਕਹਿ ਲਓ ਰਹਿਤ ਮਰਿਆਦਾ ਦੇ ਵਿੱਚ ਰਹਿ ਕੇ ਪਿਓਰਿਟੀ ਦੇ ਨਾਲ ਬਣਾ ਰਹੇ ਹਾਂ।
ਜੀ ਜੀ ਜੀ। ਸੱਤ ਵਜੇ ਜੀ। ਜੀ ਬਿਲਕੁਲ ਬਿਲਕੁਲ ਬਿਲਕੁਲ
ਸਾਨੂੰ ਬਣਾ ਕੇ ਦਿਖਾਓ ਇੱਕ ਵਾਰੀ।
ਜੀ, ਸੱਤ ਵਜੇ।
ਆ ਜਾਓ ਜੀ। ਤਾਂ ਆ ਜਾਓ, ਹੁਣ ਤੁਹਾਨੂੰ ਮੇਕਿੰਗ ਦਿਖਾਉਂਦੇ ਹਾਂ ਵੀ ਲਾਈਵ ਖਾਲਸਾ ਸਪੈਸ਼ਲ ਚਾਂਪ ਬਣਦੀ ਹੋਈ। ਬਾਈ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਬਾਬੇ ਸਾਨੂੰ ਹੁਣ ਚਾਂਪ ਬਣਾ ਕੇ ਦਿਖਾਓ ਖਾਲਸਾ ਸਪੈਸ਼ਲ ਵਾਲੀ, ਮੇਕਿੰਗ ਦਿਖਾਓ ਵੀ ਕਿਵੇਂ ਹੁੰਦੀ ਹੈ, ਹਨਾ, ਕੀ ਕੁਝ ਹੈ ਆਪਣੇ ਕੋਲ।
ਜੀ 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 ਆਓ ਜੀ। ਲਓ ਜੀ, ਤੁਹਾਨੂੰ ਤਿਆਰ ਕਰਕੇ ਦਿਖਾਉਂਦੇ ਆ ਜੀ ਖਾਲਸਾ ਸਪੈਸ਼ਲ ਚਾਂਪ ਜੀ।
ਇਹ ਯਾਨੀ ਕਿ ਜਿਹੜਾ ਵਰਡ ਕਿਹਾ ਜਾਂਦਾ ਤਿਆਰ ਕਰਕੇ ਦਿਖਾਉਂਦੇ, ਇਹ ਅਸਲ 'ਚ ਪ੍ਰੋਪਰ ਲਾਈਵ ਹੀ ਤਿਆਰ ਹੁੰਦੀ ਹੈ, ਹਨਾ, ਵੀ ਮਸਾਲਾ ਲਾ ਕੇ ਨਹੀਂ ਰੱਖਿਆ ਹੋਇਆ ਪਹਿਲਾਂ, ਔਨ the spot ਹੀ ਮਸਾਲਾ।
ਜੀ ਆ ਤੁਹਾਡੇ ਸਾਹਮਣੇ ਦੇਖ ਲਓ ਜੀ। ਨਾ ਜੀ ਨਾ ਨਾ, ਤੁਹਾਡੇ ਸਾਹਮਣੇ ਲਓ ਜੀ।
ਇਹ ਮਸਾਲਾ ਕਿਹੜਾ ਹੈ ਯਾਰ?
ਇਹ ਮਸਾਲਾ ਹੀ ਆਪਣਾ ਸਪੈਸ਼ਲ ਆ ਇਹ। ਜਿਵੇਂ ਖਾਲਸਾ ਸਪੈਸ਼ਲ ਤਿਆਰ ਹੋਣ ਲੱਗੀ ਨਾ, ਇਹ ਆਪਣਾ ਖਾਲਸਾ ਸਪੈਸ਼ਲ ਮਸਾਲਾ ਹੀ ਹੈ ਜੀ।
ਹੂੰ ਹੂੰ ਓਹੇ, ਤੇ ਇਹ 'ਚ ਮਸਾਲੇ ਕਿਹੜੇ ਯੂਜ਼ ਹੁੰਦੇ ਸਾਨੂੰ ਇਹ ਵੀ ਦੱਸੋ।
ਬਸ ਚਾਰ ਮਸਾਲੇ ਆ, ਬਸ ਚਾਰ ਮਸਾਲੇ ਯਾਰ ਜੀ, ਬਸ ਚਾਰ
ਹੈਂ ਬਸ। ਤੇ ਮਸਾਲੇ ਆਪਣੇ ਤਿਆਰ ਕਰਵਾਏ ਹੋਏ ਨੇ?
ਜੀ। ਹਾਂਜੀ
ਕਿਆ ਬਾਤ ਹੈ। ਤੇ ਇਹਦੇ ਵਿੱਚ ਮੈਨੂੰ ਲੱਗ ਰਿਹਾ ਵੀ ਜਿੱਦਾਂ ਦਹੀਂ ਵਗੈਰਾ ਬਣਾ ਕੇ ਤੇ ਘੈਂਟ ਜੀ ਮੈਰੀਨੇਸ਼ਨ ਬਣਾਈ ਹੋਈ ਹੈ ਇਹਦੀ।
ਜੀ ਜੀ ਜੀ।
ਕਿੰਨਾ ਕੁ ਟਾਈਮ ਇਹਨੂੰ ਲੱਗ ਜਾਂਦਾ ਮੀਨਸ ਬਣਨ ਵਾਸਤੇ? ਜਿੱਦਾਂ ਹੁਣ ਆਪਾਂ ਕੋਟਿੰਗ ਕਰ ਲਈ, ਇਹਨੂੰ ਰੈਸਟ ਵੀ ਦੇਣੀ ਆਪਾਂ
ਬਸ ਹੁਣ ਸਿੱਧਾ ਤੰਦੂਰ 'ਚ ਲੱਗੂਗੀ ਵੀਰ ਜੀ ਇਹ, ਸਿੱਧੀ ਤੰਦੂਰ 'ਚ।
ਤੇ ਸਿੱਧੀ ਤੰਦੂਰ 'ਚ।
ਆਹ ਦੇਖ ਲਓ ਤੁਹਾਡੇ ਸਾਹਮਣੇ।
ਕਿਆ ਬਾਤ ਹੈ, ਹੋਏ ਹੋਏ, ਸਿੱਧੀ ਗਈ ਤੰਦੂਰ।
ਲਓ ਜੀ।
ਜਿਹੜੀ ਇੱਕ ਸੀਖ ਹੈ ਇੱਕ ਪਲੇਟ 'ਚ ਗਿਣੀ ਜਾਂਦੀ ਹੈ, ਕਿੱਦਾਂ ਹਾਫ ਪਲੇਟ ਹੈ ਜੀ ਇਹ?
ਜੀ ਇਹ ਪੂਰੀ ਫੁੱਲ ਪਲੇਟ ਆ ਵੀਰ ਜੀ, ਇਹ ਆ ਪੂਰੀ ਫੁੱਲ ਪਲੇਟ ਆਪਣੀ ਜੀ।
ਓਕੇ, ਠੀਕ ਠੀਕ। ਤੇ ਹੋਰ ਆਪਣੇ ਕੋਲ ਕੀ ਕੁਛ ਹੈਗਾ ਇਹਦੇ ਤੋਂ ਇਲਾਵਾ, ਜਿੱਦਾਂ ਕਹਿ ਲਈਏ ਆਪਾਂ?
ਇਹ ਤੋਂ ਇਲਾਵਾ ਵੀਰ ਜੀ ਆਪਣੇ ਕੋਲ ਟਿੱਕਾ, ਪਨੀਰ ਟਿੱਕਾ ਹੋ ਗਿਆ ਜੀ, ਮੋਮੋਸ ਹੋ ਗਏ ਤੇ ਚਾਂਪ ਹੋ ਗਈ।
ਹੂੰ
ਮੈਂ ਮੈਂ ਲਾ ਕੇ ਚੱਲੋ ਵੀ ਆਪਣੇ ਕੋਲ ਲਗਭਗ ਸਾਰੀਆਂ ਤੰਦੂਰੀ ਆਈਟਮਾਂ ਨੇ ਆਪਣੇ ਕੋਲ ਸਾਰੀਆਂ ਜੀ।
ਲੋਕਾਂ ਨੂੰ ਬਹੁਤ ਸਵਾਲ ਰਹਿੰਦਾ ਵੀ ਜਿਹੜਾ ਪਨੀਰ ਹੈ ਕਿਹੜਾ ਵਰਤ ਰਹੇ ਹੋ, ਡੈਰੀ ਪਨੀਰ ਵਰਤ ਰਹੇ ਹੋ ਕਿ ਕਿਹੜਾ ਵਰਤ ਰਹੇ ਹੋ?
ਨਹੀਂ ਜੀ ਨਹੀਂ ਨਹੀਂ, ਆਪਾਂ ਇਹ ਅਮੂਲ ਦਾ ਪਨੀਰ ਵਰਤ ਰਹੇ ਹਾਂ ਜੀ।
ਅਮੂਲ ਦਾ ਪਨੀਰ, ਯਾਨੀ ਕਿ ਪ੍ਰੋਪਰ ਕੁਆਲਿਟੀ ਵਰਤ ਰਹੇ ਆ।
ਜੀ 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 ਹਾਂਜੀ, ਪ੍ਰੋਪਰ ਕੁਆਲਿਟੀ ਹੈ ਜੀ।
ਤੇ ਜੇ ਕਿਸੇ ਨੇ ਖਾਣਾ ਨਹੀਂ ਹੋਵੇ ਤੇ ਲੋਕੇਸ਼ਨ ਕੀ ਆ ਆਪਣੀ? ਇੱਕ ਵਾਰੀ ਲੋਕੇ ਚੱਲਦੀ ਵੀਡੀਓ 'ਚ ਲੋਕੇਸ਼ਨ ਵੀ ਦੱਸੋ।
ਲੋਕੇਸ਼ਨ ਵੀਰ ਜੀ ਹੈਗੀ ਬਾਬਾ ਦੀਪ ਸਿੰਘ ਗੁਰਦੁਆਰੇ ਦੇ ਸਾਹਮਣੇ ਖੜੇ ਆ ਜੀ।
ਹੂੰ ਤੇ ਟਾਈਮਿੰਗ ਕੀ ਰਹਿੰਦੀ ਆਪਣੀ?
ਜੀ, ਬਾਬਾ ਦੀਪ ਸਿੰਘ ਗੁਰਦੁਆਰੇ ਦੇ ਸਾਹਮਣੇ ਆਪਣੀ ਲੋਕੇਸ਼ਨ।
ਮੀਨਸ
ਟਾਈਮਿੰਗ ਵੀਰ ਜੀ ਆਪਣੀ ਹੈਗੀ ਆ ਜੀ ਇਹ ਚਾਰ ਵਜੇ ਤੋਂ ਲੈ ਕੇ ਰਾਤੀ ਸਾਢੇ ਦਸ ਤੱਕ ਹੁੰਦੇ ਜੀ।
ਹੂੰ ਸਾਢੇ ਦਸ ਵਜੇ ਤੱਕ।
ਜੀ,
ਆਹ ਹਾਫ ਡਨ ਕਰਕੇ ਰੱਖੀਆਂ ਹੋਈਆਂ ਨੇ।
ਇਹ ਹਾਫ ਡਨ ਕਰਕੇ ਰੱਖਦੇ ਜੀ।
ਅੱਛਾ ਬਈ, ਮਤਲਬ ਪਿਆਜ਼ ਜਿਹੜੇ ਆ ਔਨ the spot ਕੱਟ ਰਹੇ ਆ, ਕੱਟ ਕੇ ਨਹੀਂ ਰੱਖੇ ਹੋਏ।
ਜੀ ਜੀ ਹਾਂਜੀ, ਤੁਹਾਡੇ ਸਾਹਮਣੇ ਦੇਖ ਲਓ ਤੁਸੀਂ।
ਕਿਆ ਬਾਤ, ਓਏ ਹੋਏ, ਲੱਛੇਦਾਰ ਪਿਆਜ਼ ਆ ਗਿਆ।
ਹਾਂ ਜੀ।
ਇਹਦੇ ਚ ਆਏਗੀ ਹੁਣ ਚਾਂਪ ਦੀ। ਹਲੇ ਆਪਾਂ ਹੁਣੇ ਤੰਦੂਰ ਚੋਂ ਤਾਜੀ ਤਾਜੀ ਕੱਢੀ ਹੈ। ਕਿੰਨੀ ਸੋਹਣੀ, ਮਤਲਬ ਕਿ ਕਹਿ ਲਓ ਪ੍ਰੋਪਰ ਰੋਸਟ ਹੋਈ ਹੋਈ ਆ ਨਾ ਇਹ ਚਾਂਪ ਵੀ, ਰੂਮ ਵਰਗੀ ਲੱਗਦੀ ਦੇਖਣ ਦੇ ਵਿੱਚ।
ਜੀ।
ਓਏ ਹੋਏ ਬਈ, ਕਿਹੜੀ ਗੱਲ ਕੀ ਹੈ ਮਤਲਬ ਇਹਦੇ ਵਿੱਚ ਜਿਹੜੀ ਇਹਨੂੰ ਸਪੈਸ਼ਲ ਖਾਲਸਾ ਚਾਂਪ ਬਣਾਓਗੇ? ਕਿਉਂਕਿ ਚਾਂਪ ਤਾਂ ਸਾਰੇ ਖਵਾ ਰਹੇ ਆ, ਖਾਲਸਾ ਸਪੈਸ਼ਲ ਚਾਂਪ ਇਹਨੂੰ ਕਿਹੜੀ ਚੀਜ਼ ਇਹੋ ਜਿਹੀ ਆਊਗੀ ਇਹਦੇ ਵਿੱਚ ਜਿਹੜੀ ਇਹਨੂੰ ਖਾਲਸਾ ਸਪੈਸ਼ਲ ਚਾਂਪ ਬਣਾਊਗੀ?
ਇਹ ਖਾਲਸਾ ਸਪੈਸ਼ਲ ਜੀ ਤਾਂ ਵਾ ਜੀ, ਮਹਾਰਾਜ ਦੀ ਕਿਰਪਾ ਨਾਲ ਤਾਂ ਅਸੀਂ ਖੁਦ ਖਾਲਸੇ ਹਾਂ ਜੀ, ਇਹ ਬਸ ਸਾਡਾ ਪਿਆਰ ਆ ਜੀ, ਇਹ ਬਸ ਇਹਨੂੰ ਖਾਲਸਾ ਸਪੈਸ਼ਲ ਕਹਿ ਦਿੰਦੇ ਆਪਾਂ ਜੀ।
ਹੂੰ ਹਾਂਜੀ ਹਾਂਜੀ। ਅੱਛਾ ਜੀ।
ਇਹ ਅਸੀਂ ਇੱਕ ਪਿਆਰ ਨਾਲ ਬਣਾਉਂਦੇ ਆ, ਇਹਨੂੰ ਖਾਲਸਾ ਸਪੈਸ਼ਲ ਕਹਿ ਦਿੰਦੇ ਆਪਾਂ।
ਹੂੰ ਹੂੰ
ਸਾਰਿਆਂ ਦਾ ਇੱਕ ਚੀਜ਼ ਹੁੰਦੀ ਨੇ ਵੀ ਸਾਡੀ ਇਹ ਚੀਜ਼ ਸਪੈਸ਼ਲ ਆ, ਬਸ ਸਾਡਾ ਵੀ ਇਹ ਚੀਜ਼ ਸਪੈਸ਼ਲ ਹੀ ਹੈ ਜੀ।
ਬਾਕੀ ਤੁਹਾਨੂੰ ਖਾ ਕੇ ਪਤਾ ਲੱਗੂ।
ਹਾਂਜੀ।
ਓਏ ਕੱਢਿਓ ਤਾਂ ਬਾਈ, ਬਣ ਕੇ ਤਿਆਰ ਆ ਆਪਣੀ ਹਲੇ ਕਿ ਨਹੀਂ ਹਲੇ?
ਨਹੀਂ ਜੀ ਨਹੀਂ, ਹਾਲੇ ਨਹੀਂ, ਹਾਲੇ।
ਅੱਛਾ, ਹਾਲੇ ਹੋਰ ਕੁਝ ਰਹਿੰਦਾ ਇਹਦੇ ਅੰਦਰ?
ਲਓ ਜੀ, ਇਹ 'ਚ ਆਪਾਂ ਸੀਕਰੇਟ ਪਾਵਾਂਗੇ ਹੁਣ ਆਪਾਂ।
ਅੱਛਾ,
ਲਓ ਜੀ,
ਇਹਦੇ ਨਾਲ ਯਾਨੀ ਕਿ ਸਾਰੀ ਇਹ ਚ ਜਾਨ ਪਊਗੀ ਕਹਿ ਲਓ।
ਸਾਰੀ ਗੇਮ ਇਹਦੀ ਹੋਈ ਆ ਸਪੈਸ਼ਲ ਵਾਲੀ।
ਕਿਆ ਬਾਤ ਹੈ। ਇਹ ਚਟਨੀ ਭਾਈ ਬੜੀ ਵਧੀਆ ਲੱਗ ਰਹੀ ਮੈਨੂੰ ਹਰੇ ਵਾਲੀ, ਇਹ ਆਪ ਬਣਾਈ ਹੋਈ ਸਾਰੀਆਂ?
ਲਓ ਇਹ ਜੀ ਸਾਰੀ ਆਪ ਹੀ ਬਣਾਈ। ਜਿਹੜਾ ਕਸਟਮਰ ਆਉਂਦਾ ਨਾ, ਉਹ ਆ ਕੇ ਸਾਨੂੰ ਇਹੀ ਕਹੂਗਾ, ਭਾਜੀ ਤੁਹਾਡੀ ਚਟਨੀ ਬਹੁਤ ਸਵਾਦ ਆ ਯਾਰ, ਕਿੱਦਾਂ ਬਣਾਉਂਦੇ ਤੁਸੀਂ ਯਾਰ, ਸਾਨੂੰ ਦੱਸੋ ਯਾਰ।
ਹੂੰ ਓਏ ਹੋਏ,
ਸਾਰੇ ਸਾਡੀ ਚਟਨੀ ਦੀ ਗੇਮ ਆ ਬਾਕੀ।
ਕਿਆ ਬਾਤ ਹੈ। ਹੁਣ ਡਨ ਕਿ ਨਹੀਂ ਹਲੇ?
ਲਓ ਜੀ, ਥੋੜ੍ਹੀ ਆਪਾਂ ਪਿਆਰ ਪਾ ਦਈਏ ਹੁਣ।
ਓਏ ਹੋਏ, ਪਿਆਰ ਆ ਰਿਹਾ ਹੈ,
ਲਓ ਜੀ,
ਪਿਆਰ ਪਾਤਾ ਰੱਜ ਕੇ। ਲਓ ਜੀ, ਰੰਗ ਬਹੁਤ ਸੋਹਣਾ ਆਇਆ ਭਾਈ। ਆ ਕੀ ਆ ਰਿਹਾ ਹੁਣ?
ਇਹ ਜੀ ਮਸਾਲਾ ਆ ਗਿਆ ਜੀ, ਚਾਟ ਮਸਾਲਾ ਜੀ।
ਖੂਫੀਆ ਮਸਾਲਾ।
ਜੀ, ਚਾਟ ਮਸਾਲਾ ਆਪਣਾ।
ਕਿਆ ਬਾਤ ਹੈ, ਚਾਟ ਮਸਾਲਾ ਜਿਹਨੇ ਕਿ ਇਹਨੂੰ ਚੰਗੀ ਜਿਹਾ ਟੇਸਟ ਦੇਣਾ।
ਹਾਂ ਜੀ ਹਾਂ ਜੀ,
ਡਨ ਹੈ ਜੀ।
ਡਨ ਆ ਜੀ। ਲਓ ਜੀ, ਆਪਣੇ ਹੁਣ ਤਿਆਰ ਆ ਇਹ
ਤਾਂ ਹੁਣ ਆਪਣੀ ਪਲੇਟਿੰਗ ਹੋ ਰਹੀ ਹੈ ਨਾਲ।
ਜੀ।
ਤਾਂ ਬਾਈ ਜੀ ਪਲੇਟ ਆਪਣੀ ਤਿਆਰ ਆ ਹੁਣ ਇਹ?
ਜੀ, ਪਲੇਟ ਤਿਆਰ ਆ ਜੀ।
ਕਿਆ ਬਾਤ ਹੈ।
ਲਓ ਜੀ,
ਮਲਾਈ ਮਸਾਲਾ ਲਾ ਲਓ।
ਤਾਂ ਬਾਈ ਜੀ ਚਾਂਪ ਆਪਣੀ ਡਨ ਹੈ ਜੀ ਹੁਣ।
ਬਿਲਕੁਲ ਬਿਲਕੁਲ ਡਨ ਹੈ ਜੀ, ਓਕੇ।
ਤੇ ਇਹ ਦੱਸ ਦਿਓ ਵੀ ਇਹਨੂੰ ਖਾਣ ਵਾਸਤੇ ਆਣਾ ਕਿੱਥੇ ਪਏਗਾ ਤੇ ਟਾਈਮਿੰਗਸ ਕੀ ਆ ਆਪਣੀ?
ਆਪਣਾ ਜੀ ਬਾਬਾ ਦੀਪ ਸਿੰਘ ਜੀ ਗੁਰਦੁਆਰਾ ਮਾਡਲ ਟਾਊਨ ਵਿਖੇ, ਆ ਮਾਡਲ ਟਾਊਨ ਐਕਸਟੈਂਸ਼ਨ ਗੁਰਦੁਆਰੇ ਤੋਂ ਬਿਲਕੁਲ ਆਪੋਜ਼ਿਟ ਆਪਣੀ ਕਾਰਡ ਲੱਗੀ ਆ ਖਾਲਸਾ ਫੂਡ ਦੇ ਨਾਮ ਤੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕੀ ਫਤਿਹ ਜੀ।
ਗੱਜ ਕੇ ਜੈਕਾਰੇ ਜਾਵੇ, ਨਿਹਾਲ ਹੋ ਜਾਵੇ, ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀਆਂ ਨੂੰ ਭਾਵੇ, ਨਿਹਾਲ ਹੋ ਜਾਵੇ। ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਗੁਰਪਰਿਆ ਅਕਾਲ ਦੇਗ ਤੇਗ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਤਾਂ ਜਿਹੜੀ ਚਾਂਪ ਹੈ, ਖਾਲਸਾ ਸਪੈਸ਼ਲ ਚਾਂਪ ਬਣ ਕੇ ਤਿਆਰ ਆ ਆਪਣੀ। ਟੇਸਟ ਕਰਦੇ ਆ, ਤੁਹਾਨੂੰ ਵੀ ਦੱਸਦੇ ਆ ਕਿੱਦਾਂ ਦੀ ਆ। ਤੇ ਆਇਓ ਫਿਰ, ਤੁਸੀਂ ਰੰਗਤ ਚੈੱਕ ਕਰੋ ਯਾਰ ਇੱਕ ਵਾਰੀ, ਇਹਦੀ ਰੰਗਤ ਕਿੰਨੀ ਮਤਲਬ ਨਾ ਜ਼ਬਰਦਸਤ ਹੈ। ਓਏ ਹੋਏ, ਹਰੀ ਚਟਨੀ ਨਾਲ ਲਾਵਾਂਗੇ ਇਹਨੂੰ। ਬਹੁਤ ਹੀ ਸੌਫਟ ਹੈ, ਯਾਨੀ ਕਹਿ ਲਓ ਜਿਸ ਤਰ੍ਹਾਂ ਮੈਂ ਵੀਡੀਓ ਵਿੱਚ ਦੱਸਿਆ ਸੀਗਾ ਕਿ ਰੂੰ ਵਰਗੀ ਆ, ਤੇ ਅਸਲ ਦੇ ਵਿੱਚ ਇਦਾਂ ਦੀ ਆ, ਮੂੰਹ ਦੇ ਵਿੱਚ ਘੁਲਦੀ ਜਾ ਰਹੀ ਹੈ ਇਹ ਤੇ ਲੱਗ ਨਹੀਂ ਰਿਹਾ ਵੀ ਮੈਦੇ ਵਾਲੀ ਆ। ਜੇਕਰ ਤੁਸੀਂ ਵੀ ਖਾਣਾ ਚਾਹੁੰਦੇ ਹੋ ਵੀ ਇੰਨੀ ਸਵਾਦ ਚਾਂਪ ਪਿਓਰਿਟੀ ਦੇ ਨਾਲ ਗੁਰਸਿੱਖ ਭਾਈ ਦੇ ਹੱਥੋਂ ਦੇ, ਤਾਂ ਤੁਹਾਨੂੰ ਆਉਣਾ ਪਵੇਗਾ ਖਾਲਸਾ ਫੂਡ, ਜਿਹੜਾ ਕਿ ਬਾਬਾ ਦੀਪ ਸਿੰਘ ਜੀ ਦੇ ਗੁਰਦੁਆਰੇ ਦੇ ਬਿਲਕੁਲ ਨੇੜੇ ਲੱਗ ਰਿਹਾ। ਤਾਂ ਤੁਸੀਂ ਇੱਥੇ ਆ ਸਕਦੇ ਹੋ ਤੇ ਜਲਦੀ ਜਲਦੀ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ। ਤੁਸੀਂ ਦੇਖ ਰਹੇ ਹੋ ਸਿਟੀ ਹੈਡਲਾਈਨਸ, ਕੈਮਰਾਮੈਨ ਵਿਪਨ ਬੱਸੀ ਦੇ ਨਾਲ ਮੈਂ ਅੰਬਰਵੀਰ।